ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਵੀ ਜਦੋਂ ਰਾਵਣ ਆਖਰੀ ਸਮੇਂ ਤੇ ਆਇਆ ਨਾ, ਆਖਰੀ ਸਵਾਸਾਂ ਤੇ, ਤਾਂ ਰਾਮਚੰਦਰ ਮਹਾਰਾਜ ਜੀ ਕਹਿਣ ਲੱਗੇ ਲక్ష్ਮਣ ਨੂੰ, ਕਹਿੰਦੇ ਵੀ ਇੱਕ ਬਹੁਤ ਵੱਡਾ ਗਿਆਨੀ ਦੁਨੀਆ ਤੋਂ ਜਾ ਰਿਹਾ ਹੈ, ਤੁਸੀਂ ਉਹਦੇ ਕੋਲੇ ਜਾ ਕੇ ਕੋਈ ਨਾ ਕੋਈ ਉਪਦੇਸ਼, ਕੋਈ ਸਿੱਖਿਆ ਲਓ। ਤੇ ਰਾਵਣ ਆਖਰੀ ਸਾਹਾਂ ਤੇ ਪਿਆ, ਰਾਮਚੰਦਰ ਮਹਾਰਾਜ ਜੀ ਲక్ష్ਮਣ ਨੂੰ ਕਹਿ ਰਹੇ ਨੇ। ਹੁਣ ਲక్ష్ਮਣ ਜੀ ਜਦੋਂ ਗਏ, ਜਾ ਕੇ ਰਾਵਣ ਦੇ ਸਿਰ ਵਾਲੇ ਪਾਸੇ ਖੜ੍ਹ ਕੇ ਕਹਿਣ ਲੱਗੇ ਵੀ ਮੇਰੇ ਭਰਾਤਾ ਨੇ ਕਿਹਾ ਕੋਈ ਉਪਦੇਸ਼ ਬਖਸ਼ੋ। ਰਾਵਣ ਕਹਿੰਦੇ ਕੁਝ ਨਹੀਂ ਬੋਲਿਆ ਤੇ ਵਾਪਸ ਆ ਗਏ। ਲక్ష్ਮਣ ਜੀ ਆ ਕੇ ਰਾਮ ਮਹਾਰਾਜ ਜੀ ਨੂੰ ਕਹਿੰਦੇ ਵੀ ਤੁਸੀਂ ਕਹਿੰਦੇ ਉਪਦੇਸ਼ ਲਓ, ਉਹ ਤੇ ਕੁਝ ਨਹੀਂ ਬੋਲੇ, ਕੁਝ ਨਹੀਂ, ਕੋਈ ਉਪਦੇਸ਼ ਨਹੀਂ ਦਿੱਤਾ। ਕਹਿੰਦੇ ਵੀ ਕਿਸ ਤਰ੍ਹਾਂ, ਕਿਹੜੇ ਪਾਸੇ ਖੜ੍ਹੇ ਸੀ? ਕਹਿੰਦਾ ਵੀ ਮੈਂ ਸਿਰ ਵਾਲੇ ਪਾਸੇ ਖੜ੍ਹ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ। ਤੇ ਰਾਮ ਮਹਾਰਾਜ ਜੀ ਕਹਿੰਦੇ ਜਦੋਂ ਕਿਸੇ ਤੋਂ ਕੋਈ ਲੈਣ ਜਾਈਦਾ ਹੈ ਨਾ, ਤਾਂ ਸਿਰ ਵਾਲੇ ਪਾਸੇ ਨਹੀਂ, ਅਗਲੇ ਦੇ ਪੈਰਾਂ ਵਾਲੇ ਪਾਸੇ ਖੜੀਦਾ। ਤੇ ਦੂਸਰੀ ਵਾਰ ਜਦੋਂ ਗਏ, ਜਾ ਕੇ ਪੈਰਾਂ ਵਾਲੇ ਪਾਸੇ ਖੜ੍ਹੇ, ਫਿਰ ਆਖਣਾ ਕੀਤਾ ਕਿ ਕੋਈ ਉਪਦੇਸ਼ ਦਿਓ ਮੇਰੇ ਭਰਾਤਾ ਨੇ, ਰਾਮ ਮਹਾਰਾਜ ਜੀ ਨੇ ਕਿਹਾ। ਤੇ ਫਿਰ ਕਹਿੰਦੇ ਆਖਰੀ ਸਮੇਂ ਤੇ ਰਾਵਣ ਨੇ 3 ਉਪਦੇਸ਼ ਦਿੱਤੇ ਸੀ ਲਕਸ਼ਮਣ ਜੀ ਨੂੰ। ਤੇ ਉਹ ਕਿਹੜੇ ਕਿਹੜੇ ਸੀ? ਤੇ ਪਹਿਲੀ ਗੱਲ ਕਹਿੰਦੇ ਵੀ ਜਦੋਂ ਤੁਸੀਂ ਕੋਈ ਵਧੀਆ ਕੰਮ, ਸ਼ੁਭ ਕੰਮ ਕਰਨਾ ਹੈ ਨਾ, ਉਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਦੇਰੀ ਨਾ ਕਰੋ। ਕਬੀਰ ਕਾਲ ਕਰੰਤਾ ਅਵੈ ਕਰ ਅਬ ਕਰਤਾ ਸੋਇ ਤਾਲ, ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੇ ਕਾਲ। ਕਹਿੰਦੇ ਫਿਰ ਜਦੋਂ ਕਾਲ ਸਿਰ ਤੇ ਆ ਗਿਆ ਨਾ, ਫਿਰ ਕੁਝ ਨਹੀਂ ਹੋਣਾ। ਘੌਲ ਨਹੀਂ ਕਰਨੀ ਕਿਸੇ ਵੀ ਚੰਗੇ ਕੰਮ ਦੀ, ਕਦੇ ਵੀ ਘੌਲ ਨਹੀਂ ਕਰਨੀ, ਮੈਨੂੰ ਘੌਲ ਨੇ ਮਾਰ ਲਿਆ, ਕਹਿੰਦਾ ਰਾਵਣ ਕਹਿੰਦਾ। ਤੇ ਦੂਸਰਾ ਇਹ ਹੈ ਵੀ ਜਦੋਂ ਕੋਈ ਮਾੜਾ ਕੰਮ ਕਰਨਾ ਹੈ, ਉਹਨੂੰ ਜਿੰਨਾ ਤੁਸੀਂ ਦੇਰੀ ਕਰੋ, ਜਿੰਨਾ ਉਹ ਕੰਮ ਨੂੰ ਡਿਲੇ ਕਰ ਸਕਦੇ ਹੋ ਕਰੋ, ਕਿਉਂਕਿ ਉਹ ਸਮਾਂ ਫਿਰ ਟਲ ਸਕਦਾ, ਹੋ ਸਕਦਾ ਤੁਹਾਡਾ ਵਿਚਾਰ ਬਦਲ ਜਾਵੇ, ਤੁਸੀਂ ਦੁਬਾਰਾ ਮਾੜਾ ਕਰਮ ਨਾ ਕਰੋ। ਜਦੋਂ ਮਾੜਾ ਕਰਮ ਕਮਾਉਣਾ ਕੋਈ, ਤਾਂ ਉਹਦੇ ਵਿੱਚ ਜਿੰਨੀ ਵੀ ਦੇਰੀ ਹੋ ਸਕੇ ਦੇਰੀ ਕਰਨੀ ਹੈ, ਪਰ ਜਦੋਂ ਚੰਗਾ ਕੰਮ ਕਰਨਾ ਹੈ ਤਾਂ ਉਹਦੇ ਵਿੱਚ ਇੱਕ ਪਲ ਦੀ, ਇੱਕ ਛਿਨ ਦੀ ਵੀ ਕੋਈ ਦੇਰੀ ਨਹੀਂ ਕਰਨੀ। ਤੇ ਇਹ ਪਹਿਲਾ ਉਪਦੇਸ਼ ਰਾਵਣ ਨੇ ਦਿੱਤਾ ਸੀ। ਤੇ ਦੂਸਰਾ ਉਪਦੇਸ਼ ਕਹਿੰਦੇ ਵੀ ਆਪਦੇ ਦਿਲ ਦਾ ਭੇਤ ਕਿਸੇ ਨੂੰ ਨਹੀਂ ਦੇਣਾ, ਕਿਉਂਕਿ ਦਿਲ ਦਾ ਭੇਤੀ, ਕਹਿੰਦੇ ਮੈਂ ਆਪਣੇ ਭਰਾ ਨੂੰ ਦਿਲ ਦਾ ਭੇਤ, ਆਪਣੀ ਮੌਤ ਦਾ ਵੀ ਭੇਤ ਦੇ ਦਿੱਤਾ ਸੀ, ਇਸ ਕਰਕੇ ਅੱਜ ਮੈਨੂੰ ਮਰਨਾ ਪੈ ਰਿਹਾ ਹੈ, ਨਹੀਂ ਤੇ ਮੌਤ ਨੂੰ ਵੀ ਕਾਲ ਨੂੰ ਵੀ ਬਸ ਕਰ ਰੱਖਿਆ ਸੀ। ਕਹਿੰਦੇ ਵੀ ਆਪਣੇ ਦਿਲ ਦਾ ਭੇਤ ਤਾਂ ਚਾਹੇ ਤੁਹਾਡਾ ਕੋਈ ਕਿੰਨਾ ਵੀ ਸਗਾ ਹੋਵੇ, ਕਿਸੇ ਨੂੰ ਦਿਲ ਦਾ ਭੇਤ ਨਹੀਂ ਦੇਣਾ, ਕਿਉਂਕਿ ਤੁਹਾਡਾ ਭੇਤੀ ਹੀ ਤੁਹਾਨੂੰ ਮਾਰੇਗਾ। ਤੇ ਉੱਥੋਂ ਫਿਰ ਇਹ ਗੱਲ ਪ੍ਰਚਲਿਤ ਹੋਈ ਹੈ ਨਾ ਕਿ ਘਰ ਦਾ ਭੇਤੀ ਲੰਕਾ ਢਾਹੇ। ਤੇ ਦੂਸਰੀ ਗੱਲ ਇਹ ਕਿ ਤੁਹਾਡਾ ਕੋਈ ਕਿੰਨਾ ਵੀ ਸਗਾ ਹੋਵੇ, ਕਿਸੇ ਨੂੰ ਆਪਣੇ ਦਿਲ ਦਾ ਭੇਦ ਨਹੀਂ ਦੇਣਾ।
ਤੀਸਰੀ ਗੱਲ ਕਿ ਆਪਣੇ ਦੁਸ਼ਮਣ ਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਣਾ। ਮੈਂ ਗਲਤੀ ਕਰ ਬੈਠਿਆ ਇਹ ਕਿ ਮੈਂ ਸੋਚਦਾ ਸੀ ਮੇਰੇ ਕੋਲ ਇੰਨੀ ਸੈਨਾ, ਇੰਨੀ ਫੌਜ ਹੈ ਤੇ ਹਾਥੀ ਘੋੜੇ, ਪਤਾ ਨਹੀਂ ਮੇਰੇ ਕੋਲੇ ਕੀ ਕੁਝ ਸ਼ਸਤਰ, ਕਿੰਨਾ ਕੁ ਮੇਰੇ ਕੋਲੇ ਲਾਮ ਲਸ਼ਕਰ, ਕਿੰਨੀ ਕੁ ਫੌਜ ਹੈ। ਮੈਂ ਗਲਤੀ ਕਰ ਬੈਠਿਆ, ਰਾਮ ਮਹਾਰਾਜ ਜੀ ਨੂੰ ਕਮਜ਼ੋਰ ਸਮਝ ਬੈਠਿਆ, ਪਰ ਉਹਦਾ ਨਤੀਜਾ ਸਾਹਮਣੇ ਹੈ ਕਿ ਅੱਜ ਮੈਨੂੰ ਇੰਨੀਆਂ ਫੌਜਾਂ ਹੋਣ ਦੇ ਬਾਵਜੂਦ ਮੈਨੂੰ ਹਾਰਨਾ ਪਿਆ, ਮੈਨੂੰ ਮਰਨਾ ਪਿਆ। ਇਸ ਕਰਕੇ ਕਦੇ ਵੀ ਆਪਣੇ ਕਿਸੇ ਵੀ ਦੁਸ਼ਮਣ ਨੂੰ ਕਮਜ਼ੋਰ ਨਾ ਸਮਝੋ। ਜਿਹੜਾ ਆਪਣੇ ਦੁਸ਼ਮਣ ਨੂੰ ਕਮਜ਼ੋਰ ਸਮਝੂਗਾ ਨਾ, ਤੇ ਉਹ ਧੋਖਾ ਖਾਊਗਾ, ਉਹਨੂੰ ਭੁਗਤਣਾ ਪੈਣਾ। ਇਹ ਤਿੰਨ ਉਪਦੇਸ਼ ਰਾਵਣ ਨੇ ਆਖਰੀ ਸਮੇਂ ਤੇ ਲਛਮਣ ਮਹਾਰਾਜ ਜੀ ਨੂੰ ਦਿੱਤੇ ਸੀ, ਕਿਉਂਕਿ ਬਹੁਤ ਵੱਡਾ ਗੁਣੀ ਗਿਆਨੀ, ਚਾਰੇ ਵੇਦਾਂ ਦਾ ਗਿਆਤਾ ਸੀ ਰਾਵਣ, ਬਹੁਤ ਵੱਡਾ ਵਿਦਵਾਨ ਸੀ। ਪਰ ਹੁਣ ਦੁਸਹਿਰੇ ਵਾਲੇ ਦਿਨ ਉਹਨਾਂ ਦੇ ਜਿਹੜਾ ਹੈ ਉਹਦੇ ਪੁਤਲੇ ਬਣਾ ਕੇ, ਉਹਦੇ ਪੁੱਤਰਾਂ ਦੇ ਤੇ ਉਹਦੇ ਪੁਤਲੇ ਬਣਾ ਕੇ ਫੂਕੇ ਜਾਂਦੇ ਨੇ, ਜਲਾਏ ਜਾਂਦੇ ਨੇ। ਪਰ ਉਹਦੀ ਬਜਾਏ ਗੱਲ ਇਹ ਚਾਹੀਦੀ ਹੈ ਵੀ ਜਿਹੜੀਆਂ ਸਮਾਜ ਦੇ ਵਿੱਚ ਬੁਰਾਈਆਂ ਨੇ ਉਹਨਾਂ ਨੂੰ ਖਤਮ ਕੀਤਾ ਜਾਵੇ। ਇੱਕ ਬੰਦਾ ਤੇ ਹੁਣ ਜਲਾਤਾ, ਉਹਨੂੰ ਬਾਰ-ਬਾਰ ਜਲਾਉਣ ਦਾ ਕੀ ਆਈਡੀਆ? ਤੇ ਚਲੋ ਜਿਵੇਂ ਚੱਲਦਾ ਚਲਾਈ ਜਾਂਦੇ ਆ, ਪਰ ਅਸਲ ਦੇ ਵਿੱਚ ਹੋਣਾ ਇਹ ਚਾਹੀਦਾ ਵੀ ਜਿੰਨੀਆਂ ਕੋਈ ਸਮਾਜ ਦੇ ਵਿੱਚ ਬੁਰਾਈਆਂ ਨੇ ਉਹਨਾਂ ਬੁਰਾਈਆਂ ਨੂੰ ਖਤਮ ਕਰਨ ਵਾਸਤੇ ਕੋਈ ਕਦਮ ਚੁੱਕੇ ਜਾਣ। ਤੇ ਹੁਣ ਰਾਵਣ ਤਾਂ ਬਹੁਤ ਵੱਡਾ ਗੁਣੀ ਗਿਆਨੀ ਸੀ, ਚਲੋ ਉਹਨੇ ਗਲਤੀ ਕੀਤੀ, ਇੱਕ ਗਲਤੀ ਕੀਤੀ ਤੇ ਉਹਦੇ ਕਰਕੇ ਉਹਨੂੰ ਉਹ ਹੰਕਾਰ ਦੇ ਕਰਕੇ ਨੇ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਵੀ ਫਿਰ ਆਪਾਂ ਪੜ੍ਹਦੇ ਹਾਂ ਕਿ ਲੰਕਾ ਗੜ੍ਹ ਸੋਨੇ ਕਾ ਭਇਆ ਮੂਰਖ ਰਾਵਣ ਕਿਆ ਲੈ ਗਿਆ, ਕਿ ਹੰਕਾਰ ਦੇ ਵਿੱਚ ਹੀ ਫਿਰੀ ਗਿਆ ਤੇ ਕੀ ਲੈ ਗਿਆ ਆਖਰ ਨੂੰ। ਤੋ ਇਹ ਸਿੱਖਿਆ ਹੈ ਸਾਡੇ ਵਾਸਤੇ ਵੀ, ਤੇ ਆਪਾਂ ਵੀ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦੇ ਲੜ ਲੱਗੀਏ ਜੀ। ਜੇਕਰ ਵਧੀਆ ਲੱਗੀਆਂ ਗੱਲਾਂ ਤਾਂ ਸਬਸਕ੍ਰਾਈਬਰ ਚੈਨਲ ਨੂੰ ਜ਼ਰੂਰ ਕਰ ਲੈਣਾ ਜੀ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟਾਂ ਦੇ ਵਿੱਚ ਵਿਚਾਰ ਜ਼ਰੂਰ ਦੱਸਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।